ਐ ਤਾਂ ਭਲਾ ਦਸ ਨਾ ਲਾ।
ਇਹ ਕਹਿੰਦਾ ਵੀ ਵੀਹ ਵੀਹ ਨੂੰ ਮੇਰਾ ਮੁੱਲ ਲੱਗਿਆ, ਕਹਿੰਦਾ ਵੀ
ਵੀਰੇ ਮੇਚਣ
ਅਸੀਂ ਚੌਵੀ ਤੋਂ ਘੱਟ ਦੇਣਾ ਨਹੀਂ।
ਨਹੀਂ ਦੇਣੀ, ਇੱਕ ਰੁਪਈਆ ਵੀ ਨਹੀਂ ਰਾਜੂ ਕਰਨਾ ਮੱਥੇ ਗੋਰੀ ਕੋਈ ਨਾ।
ਹਾਂ,
ਖੜ ਜਾ, ਖੜ ਜਾ ਸੀਰਿਆ, ਓਏ ਖੜ ਜਾ।
ਨਹੀਂ ਵੇਚਣ
ਦੋ ਛੋਟੇ ਭਾਈ ਐ।
ਰਹਿਣ ਦੇ ਯਾਰ, ਲੈਣੀਆਂ ਵੀ ਨਹੀਂ।
ਓਏ ਗੁੱਸਾ ਕਿਉਂ ਕਰਦਾ ਹੈ?
ਉਹ ਬਾਈ, ਲੈਣੀਆਂ ਵੀ ਨਹੀਂ, ਉਹ ਲੈਣੀਆਂ ਵੀ ਨਹੀਂ,
ਓਏ ਖੜ ਓਏ, ਓਏ ਚੈਨਿਆ।
ਨਹੀਂ ਜਾਣਾ ਯਾਰ ਵੇਚਣ ਰਹਿਣ ਦੇ।
ਰਹਿਣ ਦੇ ਰਾਜੂ, ਲੈਣੀਆਂ ਨਹੀਂ ਬੱਕਰੀਆਂ ਯਾਰ, ਰਹਿਣ ਦੇ। ਲੈਣੀਆਂ ਹੈਲੋ, ਫ੍ਰੀ ਵੀ ਨਹੀਂ ਲੈਣੀਆਂ ਯਾਰ।
ਤੇ ਸਿਆਣੇ ਕਿ ਤੈਨੂੰ ਉਹ ਬੰਦਾ ਦੱਸ। ਫ੍ਰੀ ਅੱਜ ਫ੍ਰੀ ਦੇ ਲੂਣ ਹੀ ਦਿੰਦੇ, ਫ੍ਰੀ ਦੀ ਕੀ ਗੱਲ ਕਰਦਾ ਤੂੰ?
ਮੈਂ ਅਸੀਂ ਕੋਈ ਨਹੀਂ ਵੀਰੇ।
ਛੱਡ ਗਾਉਂਗਾ ਇਹ।
ਚੱਲ ਛੱਡ ਪਰ।
ਉਹ ਨਹੀਂ ਯਾਰ ਬਾਬਾ, ਇਹ ਉਹੀ ਫਿਰਦੀਆਂ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਹਾਂ,
ਹੋਰ ਚਾੜਦਿਆਂ ਚੂੜੀਆਂ, ਆ ਜਾ ਦੇਖ ਲੈ।
ਦੇ ਫੇ ਨਾੜੀਆਂ ਕਰੋ।
ਇਹਦਾ ਕੀ ਦੋਸ਼ ਹੈ? ਓਏ ਗਲਾਸ ਧੋ ਕੇ ਪਾ ਲਿਆ ਉਰੀ ਕੁੱਟਾ।
ਹੈਂ?
ਇਹ ਨਹੀਂ ਕੀ
ਉਹ ਬਾਈ ਨਾਗਰੀ ਆ ਪੱਠੇ ਇਧਰ ਨਾਗਰੀ।
ਆ ਦੇ ਕਾ ਖੜੀ ਆ ਲੋਹੀ ਵਾਲੀ।
ਆ ਖੜੀ ਆ, ਛੇਲੀ ਆ ਗਈ, ਆ ਖੜੀ।
ਓਏ ਆਓ ਤੀ, ਓਏ ਆਓ ਤੀ ਕਨਾਗਰੀ
ਹਾਂ, ਲਿਆ ਲਿਆ। ਹਾਂ, ਚਾਰ ਪੰਜ
ਤਿੰਨ ਕਾਲੀਆਂ ਲਿਆ ਵੀ। ਆ ਫੜੋ ਜੀ ਰਸ ਰਸ ਸਾਹਿਬ, ਇਹਦਾ ਪੈਰ ਨਾ ਦਿਖਾ ਦੇ ਬਾਬੇ ਦਾ।
ਕੋਈ ਨਾ ਕੋਈ ਨਾ, ਬਹੁਤ ਦੂਰ ਆ, ਬਹੁਤ ਦੂਰ।
ਪਿੱਛਾ ਨੂੰ ਹੋ ਜਾ ਮੁੰਡਿਓ, ਓ ਮੁੰਡਿਓ ਪਿੱਛਾ ਨੂੰ ਹੋ ਜਾਓ।
ਕਿੰਨੀਆਂ ਹੋ ਗਈਆਂ? ਪੰਜ ਹੋ ਗਈਆਂ, ਦੋ ਰਹਿ ਗਏ।
ਮਾੜਾ ਜਿਹਾ ਖੁੱਲਾ ਕਰਾ ਖਾੜਾ।
ਇੱਕ ਆ ਖੜੀ ਕਾਲੀ ਪੱਠ, ਆ ਕਾਲੀ ਪੱਠ ਫੜ ਗਿਆ, ਉਹ ਪੂਛ ਮਾਰੀ ਜਾਂਦੀ ਆ, ਆ ਪੂਛ ਮਾਰੀ ਜਾਂਦੀ ਆ। ਓਏ ਆ ਕਾਲੀ ਪੂਛ ਮਾਰੀ ਜਾਂਦੀ ਆ, ਉਹ ਉਹ ਲਸਣ ਵਾਲੀ।
ਆ ਕਾਲੀ ਵੜ ਲਿਆ ਲਸਣ ਵਾਲੀ।
ਇੱਕ ਨਿੱਕੀ ਰਹਿ ਗਈ ਆ ਗਈ, ਉਹ ਫੜ ਲਿਆ। ਬਸ ਇਹ ਆ ਫੜ ਕੇ ਲਿਆ ਪੱਠ, ਮੜਾ ਖੁੱਲਾ ਕਰ ਲੋ ਜੀ।
ਉਹ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਹੈ, ਬਾਬੇ ਦਾ ਪੈਰ ਨਾ ਦਿਖਾ ਦਿਓ, ਪੈਰ ਦੁਖਦਾ ਇਹਦਾ ਬੁੜੇ ਦਾ। ਪਿੱਛਾ ਨੂੰ ਹੋ ਜਾਓ ਮਾੜੇ ਜੇ ਬਾਈ ਬਣ ਕੇ।
ਠੀਕ ਹੈ ਰਾਜੂ, ਆਏ ਨੂੰ ਕਰ ਲਾ, ਜੇ ਕੋਈ ਬੱਚਾ ਪਤਾ ਛੋਟੀ ਚ ਵੱਜੂ ਆ ਕੇ।
Raju ਹੀਰੇ ਆ ਬਾਈ,
ਇਹਨਾਂ ਖਾਲਿਦ ਨੇ ਸਵੇਰੇ ਸਵੇਰੇ ਸੌਦਾ ਕਰਾਉਣ ਵਾਲੀ ਗੱਲ,
ਹੈਂ
ਹੀਰੇ ਆ ਹੀਰੇ, ਨਿਗਾਹ ਮਾਰ ਲਾ।
ਖਰਾਬ ਖਰਾਬ ਕਰਨ ਵਾਲੀ ਗੱਲ ਕੀਤੀ, ਹੁਣ ਵੀ ਆ ਜਾ ਮੂੰਹ ਤੋਂ।
ਮੈਂ ਦੱਸਾਂ, ਜੋ ਮੰਡੀ ਚ ਆ ਗਿਆ ਸਭ ਕੁਛ ਹੀਰਾ ਹੈ।
ਹੀਰੇ ਯਾਰ, ਚੰਗਾ ਮਾੜਾ ਕਿਸੇ ਨੂੰ ਕਿ ਨਹੀਂ ਆ
ਕਿਸੇ ਨੂੰ ਮਾੜਾ ਨਹੀਂ ਮੈਂ ਕਹਿੰਦਾ। ਮੈਂ ਰੋਟੀ ਖਾਣੀ ਹੈ ਕਮਾ ਕੇ ਮੰਡੀਆਂ 'ਚ ਰੋਜ਼।
ਆ
ਮੈਂ ਨਹੀਂ ਮਾੜਾ ਕਹਿੰਦਾ, ਮਾੜਾ ਕਹਿਣ ਵਾਲੇ ਕਹਿ ਜਾਂਦੇ ਨੇ,
ਬਸ ਠੀਕ ਆ ਗੱਲ ਜਿਹੜੇ ਸੁਣਾਣੇ
ਹੂੰ
ਉਹ ਛੇਤੀ ਢਹਿ ਕੇ ਤੇ ਬਹਿ ਜਾਂਦੇ ਨੇ।
ਜਮਾ ਜਮਾ।
ਮੈਂ ਤਾਂ ਲੰਬੇ ਸਮੇਂ ਹਜੇ ਚੱਲ- ਚੱਲਣਾ ਹੈ।
ਠੀਕ ਆ ਜੀ, ਠੀਕ
ਹਾਂ
ਕਈ ਸਾਲ ਹੋ ਗਏ ਚੱਲਦੇ ਨੂੰ, ਹਜੇ ਹੋਰ ਚੱਲਣਾ ਹੈ।
ਹੂੰ
ਹੋ ਸਕਦਾ
ਪੁਰਜਿਆਂ ਦੀ ਸਰਵਿਸ ਕਰਾ ਲਾਂਗੇ, ਹੋਰ ਕੀ ਬਣੂ?
ਹਾਂ
ਨਵੇਂ ਦਾ ਨਵਾਂ।
ਨਵੇਂ ਦਾ ਨਵਾਂ। ਕੱਲ ਮੋਟਰਸਾਈਕਲ ਦੀ ਵੀ ਕਰਾ ਕੇ ਲਿਆਏ ਆ ਭਾਈ, ਸਰਵਿਸ ਬੰਦਿਆਂ ਦੀ ਵੀ ਹੁੰਦੀ ਹੈ।
ਹੂੰ ਹੂੰ ਹਾਂ,
ਹਾਂ ਹਾਂ ਜੀ ਰਿਆਸਤ
ਹਾਂ ਬਾਈ, ਲੈ ਦੇ ਲੈ ਰਾਜੂ, ਗੱਲ ਸੁਣ ਲੈ, ਮੈਂ ਗਲਤ ਨਹੀਂ ਮੁੱਲ
ਕੀ ਕਰਾਂ? ਉਰੇ ਆ, ਉਰੇ ਆ, ਉਰੇ ਤੇ ਇਮਾਨਦਾਰੀ ਤੋਂ ਕੀ ਕਿਹਾ?
ਆਪਾਂ ਨੂੰ ਆਪਾਂ ਨੂੰ ਆਪਾਂ ਨੂੰ ਯਾਰ ਇਮਾਨਦਾਰੀ ਨਾਲ ਮੈਂ ਵੀਹ ਵੀਹ ਹਜ਼ਾਰ ਰੁਪਏ ਨੂੰ ਮੈਂ ਲਾਇਆ ਰੇਟ, ਸੁਣ ਲੈ ਇੱਧਰ।
ਅੱਛਾ,
ਤੁਸੀਂ ਆ ਕੇ ਇੱਕਦਮ ਆ ਕੇ ਦੋ ਦੋ ਹਜ਼ਾਰ ਰੁਪਏ ਵਧਾਤਾ, ਹੁਣ ਦੱਸ ਮੈਂ ਕੀ ਕਰੂੰ ਬਾਈ? ਸੌਦਾ ਬਣਾਉਣ ਵਾਲੀ ਗੱਲ ਥੋੜੋ ਆ ਯਾਰ। ਉਹਨੇ ਆ ਕੇ ਉਹਨੇ ਕਿਹਾ ਮੈਨੂੰ ਪਤਾ ਤੇਰੀ ਵੀ ਨਹੀਂ ਗਲਤੀ ਹੈਗੀ, ਮੈਨੂੰ ਪਤਾ ਕਿੱਥੋਂ, ਆਪਾਂ ਵੀ ਵਪਾਰੀ ਆ, ਅਸੀਂ ਦੁੱਧ ਪੀਂਦੇ ਜਵਾਕ ਤਾਂ ਨਹੀਂ ਹੈਗੇ, ਸੌਦੇ ਰੋਜ਼ ਹੀ ਲੈਂਦੇ ਆ।
ਰੋਜ਼ ਹੀ ਕਰਦੇ ਆ ਜੀ, ਹੇਠ ਉੱਤਾ ਤਾਂ ਕਰਨਾ ਹੀ ਪੈਂਦਾ ਫਿਰ ਹੁਣ।
ਫੇਰ
ਉਹਦਾ ਹੋਈ ਜਾਂਦਾ ਰਹਿੰਦਾ ਜਦੋਂ ਆਪਾਂ ਆਪਣਾ ਕਿਹੜਾ ਬਾਹਣ ਦਾ ਠੇਕਾ ਆਉਂਦਾ, ਆਪਣਾ ਕਿਹੜਾ ਬਾਹਣ ਦਾ ਠੇਕਾ ਆਉਂਦਾ, ਇਹੀ ਆ ਸਾਡਾ ਤਾਂ।
ਨਾਲੇ ਉਹਨਾਂ ਨਾਲੋਂ ਵੱਧ ਮਾਲ ਜਾਂਦਾ ਐ ਵੀ ਇਹ ਨਹੀਂ।
ਉਹ ਗੱਲ ਸੁਣ, ਇਹ ਸਾਡੀ ਪਾਲੀਆਂ ਦੀ ਹੈ ਜੋ ਬੱਕਰੀ ਸਾਡੀ
ਚੱਲ ਫਿਰ
ਹਾਂ, ਸਾਡਾ ਤਾਂ ਇਹੀ ਬਾਹਣ ਹੈਗਾ,
ਮਾਂ ਹੈ, ਇਹ ਸਾਡੀ ਮਾਂ ਹੈ। ਜੱਟ ਦੀ ਜ਼ਮੀਨ ਜੱਟ ਦੀ ਟੌਰ ਹੁੰਦੀ ਹੈ।
ਆਪਣਾ ਸਾਰਾ ਕੁਝ ਇਹੀ ਆ।
ਜੇ ਜ਼ਿਮੀਦਾਰ ਨਾ ਖੇਤ ਚ ਗੇੜਾ ਮਾਰੇ ਨਾ,
ਹਾਂ, ਪੱਠ
ਹੂੰ
ਜ਼ਮੀਨ ਦੀ ਬਰਬਾਦੀ ਹੋ ਜਾਂਦੀ ਹੈ।
ਰਹਿੰਦੀ ਨਹੀਂ ਹੈਗੀ ਵੀਰੇ,
ਹਾਂਜੀ ਹਾਂ ਜੀ, ਇਹ ਨਵੀਂ ਲੱਗੀ ਵੀ ਆਈ ਪਾਠੇ।
ਇੱਕ ਦਿਨ ਤਾਂ ਗੇੜਾ ਜ਼ਰੂਰ ਮਾਰਨਾ ਚਾਹੀਦਾ। ਆਪਣਾ ਪਾਲੀਆਂ ਦਾ ਹੱਕ ਬਣਦਾ ਰਾਤ ਨੂੰ ਉੱਠ ਕੇ ਇਹਨਾਂ ਨੂੰ ਦੇਖਣਾ।
ਆ ਇਹਨਾਂ ਤੋਂ ਨਹੀਂ ਕੋਈ ਲੱਗੀ।
ਨਹੀਂ ਆਏ ਫੰਡਰਾ ਪੱਠਾ ਆ
ਆਓ ਵੀ ਵੱਡੀ ਵੱਡੀ ਲੱਗੀ ਹੋਈ।
ਮੇਰੇ ਵੀਰ, ਕੀ ਨਾਂ ਆਪਣੇ ਉਹਦਾ ਬਾਈ ਦਾ ਨਾਂ ਕੀ ਆ?
ਆ ਨਾ ਬਾ ਕਾਲੀ ਆ ਜੋੜੀ ਲੱਗੀਆਂ ਹੋਈਆਂ, ਆ ਲੱਗੀਆਂ ਹੋਈਆਂ,
ਗੋਖੂ ਗੋਖੂ
ਹੈ
ਲੱਗੀਆਂ ਹੋਈਆਂ ਆ ਦੋਨੇ ਪੱਠਾ ਲੱਗੀਆਂ।
ਓਏ ਦੁੱਗੂ,
ਤਪੇ ਤੇ ਮਹਾਰਾਜ ਦੀਆਂ ਬੱਕਰੀਆਂ ਇਹ।
ਹਾਂ
ਦੁੱਗੂ ਫੜ ਲੈ ਯਾਰ ਪੈਸੇ ਐ ਨਾ।
ਨਹੀਂ ਆ ਇੱਕ ਆ ਵੀ ਗੱਬਣਾ ਪੱਠਾ
ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰਾਜੂ ਫੜਾ ਦੇ ਇਹਨਾਂ ਨੂੰ।
ਬਾਈ ਜਿਹੜਾ ਤੈਨੂੰ ਕਹਿਦਾ ਠੀਕ ਆ ਨਾ, ਉੱਥੋਂ ਭੱਜਦੇ ਨੇ, ਇਹ ਵੀ ਉੱਥੋਂ ਭੱਜਦਾ ਸੀ।
ਨਹੀਂ ਦੇਣਾ, ਰਹਿਣ ਦੇ ਭਾਈ। ਹਾਂ
ਮੈਂ ਕਿਹਾ ਵੀ ਮੇਰੀ
ਯਾਰ
ਮੈਂ ਮੈਂ ਜਵਾਬ ਦੇਤਾ ਸੀ ਇੱਕ ਭਾਈ।
ਜਵਾਨ। ਹਾਂ, ਕਹਿੰਦਾ ਪੱਠਾਂ ਵੇਚਣੀਆਂ ਨਹੀਂ।
ਗੱਲ ਤੁਹਾਨੂੰ ਵੀ ਪਤਾ ਨਾ ਕੀ ਹੋਇਆ,
ਇਹ ਬਾਦਸ਼ਾਹ।
ਇਹ ਇਹ ਕਹਿੰਦਾ ਪੱਠਾਂ ਵੇਚਣੀਆਂ ਨਹੀਂ।
ਤੁਸੀਂ ਵੀ ਅਣਜਾਣ ਨਹੀਂ ਹੋਇਆ, ਸਭ ਕੋ ਮੈਨੂੰ ਪਤਾ ਕੀ ਹੋਇਆ। ਆਪਾਂ ਵੀ
ਇਹ ਕਹਿੰਦਾ ਪੱਠਾਂ ਵੇਚਣੀਆਂ ਨਹੀਂ, ਕਹਿੰਦਾ ਆਪਾਂ ਇਹ ਕਹਿੰਦਾ ਬੱਕਰੀਆਂ ਕੱਢ ਦਾਂਗੇ।
ਜੇ ਨਹੀਂ ਵੇਚਣੀਆਂ ਫਿਰ ਰਹਿਣ ਦੇ, ਫਿਰ ਰਾਜੂ ਛੱਡ ਦੇ ਜੇ ਨਹੀਂ ਵੇਚ।
ਹਾਂ, ਜੇ ਤਾਂ ਚੌਵੀ ਨੂੰ ਚਿੱਤ ਮੰਨਦਾ ਤਾਂ ਫੜ ਲਓ ਤੇ ਨਹੀਂ ਬਸ ਛੱਡ ਦੋ।
ਹਾਂ ਬਾਦਸ਼ਾਹ ਰਹਿਣ ਦੇ, ਨਹੀਂ ਬਸ ਇਹ ਤਾਂ
ਠੀਕ ਹਾਂ,
ਚੱਲ ਉਧਰ ਨੂੰ ਲੈ ਕੇ ਚੱਲ, ਰਹਿ ਚੱਲ ਰਾਜੂ ਚੱਲੀਏ।
ਲੈ ਬਸ ਰਹਿ
ਤੇ ਦੇਣੀ ਹੀ ਨਹੀਂ।
ਲੈ ਚੌਵੀ ਤੋਂ ਘੱਟ ਦੇਣੀਆਂ ਨਹੀਂ।
ਚੌਵੀ ਦਾ
ਇੱਕ ਰੁਪਿਆ ਘੱਟ ਨਹੀਂ।
ਨਾ ਮਗਰ ਦਾ ਬਾਈ ਨੂੰ ਹਾਕਾ ਮਾਰਨ ਗਏ ਆ ਤੁਸੀਂ।
ਥੋੜਾ ਕੌਣ ਦਾ ਹੱਕ ਮਾਰ
ਮੈਂ ਬੰਦਾ ਆ ਮੇਰੇ ਮਗਰ
ਲੈ
ਕੌਣ ਲਿਆ ਗਿਆ
ਆ ਲੈ ਲਓ ਜੀ। ਆ ਲਿਆ
ਲਿਆ ਜਾ ਯਾਰ,
ਜਾ ਉਤਰੇ।
ਉਹ ਰਿਜਕ ਦੇ ਖੜੇ ਆ, ਝੂਠ ਨਹੀਂ ਬੋਲੀਦਾ ਹੁੰਦਾ, ਇਹ ਗੱਲ ਨਾ ਕਰੋ ਤੁਸੀਂ।
ਨਹੀਂ ਨਹੀਂ ਮਖਾ
ਓ ਬਾਈ ਯਾਰ ਚਾਰ
ਕੋਈ ਨਹੀਂ ਵੀਰੇ।
ਜੇ ਕੋ ਹੋਰ
ਕਰੀ ਕਿਹਾ ਮੈਨੂੰ ਆ ਕੇ ਬਈ ਉਹ ਪੱਠਾ ਦੇ ਦੇ ਲੈ ਲੈ।
ਤੂੰ
ਓਏ ਆ
ਉਹ ਹੱਥ ਦੇ।
ਬੰਦਾ ਦਾ ਲਿਆ।
ਉਹ ਛੱਡ, ਉਹ ਛੱਡ, ਰਹਿਣ ਛੱਡ ਦੇ,
ਮੈਂ ਤਾਂ ਦੇਖਿਆ ਨਹੀਂ,
ਨਾ ਨਾ,
ਛੱਡ ਦੇ ਇੱਧਰ ਆ।
ਮੈਂ ਨਹੀਂ ਦੇਖਿਆ, ਮੈਂ ਤਾਂ ਦੇਖਿਆ ਨਹੀਂ।
ਹਾਂ, ਸਾਡੇ ਸਾਢੇ ਚਾਰਾਂ ਚੋਂ ਕਿਹੜਾ ਵਾ ਗਿਆ?
ਅਸੀਂ ਝੂਠ ਥੋੜਾ ਬੋਲਦੇ ਆ।
ਓਏ ਮੈਂ ਨਹੀਂ ਦੇਖਿਆ ਕੋਈ।
ਚੱਲ ਆ ਚੱਲੀਏ ਰਾਜੂ।
ਖੜ ਜਾ ਯਾਰ।
ਐ ਨਹੀਂ, ਹਾਕ ਹੂਕ ਮਾਰਨ ਵਾਲਾ ਕੰਮ ਨਹੀਂ।
ਓਏ ਖੜੋ, ਓਏ ਖੜੋ, ਓਏ
ਤੁਹਾਡੇ 'ਚ ਨਹੀਂ ਕੋਈ ਹੈਗਾ, ਬਜ਼ੁਰਗ ਆ ਸੀ।
ਓਏ ਇੱਕ ਗੱਲ ਸੁਣੋ,
ਫਿਰ ਲਿਆ।
ਗਿਆ
ਓਏ ਸੁਣ ਬਈ, ਦੋ ਮਿੰਟ ਖੜ।
ਦੋ ਕਰੀ ਮੁੰਡਾ ਆ
ਯਾਰ ਭਾਈ
ਸਾਡੇ ਚੋਂ ਨਹੀਂ ਕੋਈ।
ਓਏ ਓਏ ਗੱਲ ਸੁਣੋ ਯਾਰ।
ਕਹੋ ਇੱਕ ਵੀ ਗਿਆ ਤਾਂ
ਓਏ ਭਾਈ, ਓਏ ਚੁੱਪ ਕਰੋ, ਓਏ
ਚੁੱਪ ਕਰ, ਚੁੱਪ ਕਰ ਜਾਓ।
ਯਾਰ ਰਿਜਕ ਦੇ ਖੜੇ ਆ।
ਚੁੱਪ ਕਰੋ,
ਹਾਂ
ਹਾਂ ਜੀ ਹਾਂ, ਗਲਤ ਬਹੁਤ
ਓਏ ਚੁੱਪ ਕਰੋ। ਮੇਰੀ ਕੋਈ ਨਹੀਂ ਗੱਲ ਤਾਂ ਸੁਣ ਲਓ। ਮੇਰਾ ਗਲਾ ਕਿਉਂ ਬਿਠਾਉਂਦੇ ਹੋ?
ਚੁੱਪ ਕਰੋ।
ਚੁੱਪ ਕਰ।
ਮੇਰੀ ਗੱਲ ਸੁਣ ਦੇ, ਪੱਠਾ ਫੜ ਦੁਬਾਰੇ, ਮਾੜਾ ਜਿਹਾ ਖਾੜਾ ਕਰ ਚੌੜਾ, ਤੇਲ ਕੌਡੀ ਮੈਂ ਚੌ ਕੇ ਛੱਡੂ
ਹਾਂ ਰਾਜੂ ਫੜ ਲੈਣੇ, ਕਰ ਲੈਣੇ ਲੈ। ਕੋਈ ਨਹੀਂ ਯਾਰ,
ਨਾ, ਵੀਡੀਓ ਵੀ ਤਾਂ ਬਣੂਗੀ।
ਹਾਂ, ਸਿਆਣੀ ਹੈ ਪੱਠਾ ਦੀ ਯਾਰ।
ਫੜ ਲਾ ਪੱਠਾ।
ਪਿੱਛਾ ਕਰ ਲਿਆ ਦਿਲ ਪਰ ਫੜ ਕੇ।
ਖੁੱਲਾ ਕਰ ਲਾ।
ਬਾਈ ਜੇ ਮੈਨੂੰ ਤਹਿ ਦਿਲੋਂ ਧੰਨਵਾਦ ਪਿਆਰ ਕਰਦੇ ਹੋ, ਮਾੜਾ ਜਿਹਾ ਚੌੜਾ ਕਰ ਲਓ ਖਾੜਾ।
ਰਾਜੂ ਪੱਠਾ ਲੈਣੀਆਂ, ਖੜ ਜਾ, ਪੱਠਾ ਲੈਣੀਆਂ ਲੈਣੀਆਂ ਫਿਰ ਅਰਦਾਸ ਕਰ, ਤੈਨੂੰ ਮੈਂ ਜ਼ਰੂਰੀ ਪੱਠਾ ਹੋਰ ਕੱਢਦਾ।
ਲੈਣੀ ਆ। ਹਾਂ ਦਸ ਕਰ ਕਰ ਦਸ ਦਸੇ ਲਊ ਤੂੰ ਖਾੜੇ,
ਫੜ ਦੀ ਕਰ ਦੇ
ਚੱਲ ਕੋਈ ਨਾ ਦੇਖ ਲੈਣੇ।
ਇਹ ਤੇਥੋਂ ਨਹੀਂ ਨਿਬੜਦਾ ਕੰਮ, ਮੈਂ ਨਿਬੇੜ ਕੇ ਦੱਸ।
ਚਲੋ ਚਲੋ ਆਉਂਦੇ ਆਉਂਦੇ ਕਰ
ਬਾਈ ਬਣ ਕੇ ਹੱਥ ਬਣ ਕੇ ਖੁੱਲੇ ਹੋ ਜਾਓ ਯਾਰ।
ਕਿਆ
ਉਹ ਪੈਸੇ ਵਿੱਚ ਪਾ ਜੇ
ਹਾਂ ਚਿੱਟੇ ਮੂੰਹ ਵਾਲੀ ਪੱਠ
ਆ ਦੂਜੀ ਵੀ ਨਾ ਚਿੱਟੇ। ਫਿਰ ਮੈਂ ਵੀ ਕਿਸੇ ਦੀਵੇ ਵਾਲਾ ਘਰ
ਮੈਂ ਪੱਟੂ, ਇਹ ਨਹੀਂ
ਫਿਰ ਠੀਕ ਆ ਫਿਰ।
ਇਹ ਨਹੀਂ ਹੋਣਾ ਜੀ।
ਦੀਵੇ ਵਾਲਾ ਕਾਹਨੂੰ ਨੇਰੇ ਚ ਵੜਾਂਗੇ ਜਾ ਕੇ।
ਨੇਰੇ ਜੀ
ਬੜਾਂਗੇ ਕੋਈ ਨਹੀਂ।
ਹਾਂ ਦੀਵੇ ਵਾਲੇ ਘਰੇ ਤੇਰੇ ਡਾਂਗਾ ਪੈ ਜਾਣਗੀਆਂ,
ਲੈ ਕਾ ਕਾ
ਸੱਤੇ ਤਾਂ ਆ ਗਈਆਂ ਤੇਰੀਆਂ।
ਸੱਤੇ ਆ ਗਈ
ਅਗਲਾ ਜਾਗਦਾ ਹੋਊਗਾ। ਦੀਵੇ ਵਾਲੇ ਘਰੇ ਵੜੂਗਾ, ਬੜਾ ਸ਼ੌਕੀਨ ਲੈ।
ਸੀ ਉਹਨਾਂ ਕਰੇਗੀ।
ਹਾਂ ਲੈ ਦੀਵੇ ਵਾਲੇ ਘਰੇ ਇਹਨੂੰ ਐ ਨਹੀਂ ਪਤਾ ਵੀਡੀਓ ਬਣਦੀ ਐ। ਆਈਏ ਜੋਗਿੰਦਰਾ, ਵਧੀਆ।
ਕਿਵੇਂ ਆ?
ਹਾਂ
ਛੇ ਹੋ ਗਏ, ਇਹਨਾਂ ਚ ਰਹਿ ਗਈ ਇੱਕ ਛੋਟੀ ਤਾਂ ਆ ਗਈ। ਹੋਰ ਵੀ ਇੱਕ ਕਿਹੜੀ ਹੈਗੀ ਆ? ਆ ਗਈ ਨਾਗਰੀ
ਯਹੀ ਜਾਂਦੇ ਕੜਕੜ।
ਆ ਨਾਗਰੀ ਅੱਠ
ਆਉਂਦੇ ਸਾਰੀਆਂ।
ਫੜੋ ਫੜੋ। ਸੱਤ ਹੋ ਗਈਆਂ, ਤਿੰਨ ਹੋਰ ਲਿਆ, ਤਿੰਨ ਹੋਰ ਲਿਆ।
ਲਿਆਊਗਾ ਲਿਆਊਗਾ।
ਗੱਲ ਸੁਣ ਓ
ਆ ਤੇ ਮੈਂ ਫੜੀ ਜਾਂਦਾ। ਚੱਲ
ਤੂੰ ਇਹਨਾਂ ਨੂੰ ਰਾਂਝਾ ਰਾਜੀ ਕਰਨ ਦੇ, ਘਬਰਾ ਨਾ।
ਕਿੰਨੇ ਹੋਈਆਂ? ਚੱਲ ਕੋਈ ਨਾ ਆਉਣ ਦੇ, ਲਿਆ ਦੋ ਲਿਆ।
ਅੱਠ ਹੋ ਗਈਆਂ।
ਇਹਨਾਂ ਨੂੰ ਕੱਢ ਲਾਉਂਦੇ, ਅੱਜ ਕਾਇ ਕੱਢਦੇ ਨੇ।
ਅੱਠ ਹੋ ਗਿਆ ਵੀ।
ਨਹੀਂ, ਉਹ ਨਹੀਂ ਪਾਉਣੀ।
ਕਰ ਹੁਣ ਦਸ ਕਰ ਬਾਈ, ਜਵਾਨ ਹੋਈ ਐ ਤੇਰੇ ਨਾਲ।
ਕਰਾਂਗੇ।
ਕਰੂਗਾ ਕਰੂਗਾ, ਜਦੋਂ ਕੋਲ ਹੈਗੀ ਨਾ ਤਾਂ ਹੀ ਕਿਹਾ ਉਹਨੇ।
ਆ ਸੂਆ ਲਾਇਆ ਹੋਈ ਨਹੀਂ ਚੱਲਣੀ ਬਾਈ, ਸੂਆ ਲਾਇਆ ਹੋਇਆ ਗੱਬਣਾ ਏ।
ਨਹੀਂ,
ਇਹ ਸੂਆ ਲਾ ਪੂਰੇ ਦੰਦ ਥੋੜੋ ਵੀ ਦੋ ਦੰਦ ਚਾਰ ਦੰਦ ਲਿਆਓ, ਪੱਠ ਲਾ ਲਿਆ ਫੜ ਕੇ।
ਇਹ ਸੂਆ ਲਾਇਆ ਹੈ, ਛੇ ਦੰਦ ਤੋਂ ਉੱਤੇ ਹੋਣੀ,
ਮੈਂ ਆਪਣੇ ਮੈਂ ਆਪਦੀ ਪੱਟ ਲਿਆ ਯਾਰ।
ਪੂਰੇ ਦੰਦ ਆ, ਪੂਰੇ ਦੰਦ ਆ, ਪੂਰੇ ਦੰਦ ਆ ਯਾਰ, ਪੂਰੇ ਦੰਦ ਆ।
ਛੇ ਦੰਦ ਦੰਦ ਪੱਟੋ ਜੀ, ਪੂਰੇ ਦੰਦ ਹੋ ਗਈ। ਇਹ ਕੱਢ ਦੋ,
ਇੱਕ ਚਿੱਟੀ ਬਣ ਆਪਣੀ ਕਹਿਣ ਦੇ।
ਪੱਠਾਂ ਲਿਆ ਪੱਠਾਂ, ਬੱਕਰੀਆਂ ਥੋੜੋ ਲੈਣੀਆਂ ਵਾ।
ਉਹ ਨਹੀਂ ਜਾਂਦੀ ਸੀ।
ਕਮੀ ਵੀ ਹੈ ਨਾ, ਪੱਠਾਂ ਦੀ ਗੱਲ ਹੋਈ ਹੈ।
ਫੇਰ ਦੋ ਪਟਾ
ਤੇ ਦੋ ਘਰੇ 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 ਰਹਿ
ਪੱਠਾ ਲਿਆਂਦੇ ਪੱਠਾ ਘਰੇ ਆਏਗਾ, ਉਹਨੂੰ ਐ ਹੋ ਗਿਆ ਕਿਤੇ ਨਾਲ
ਪੱਠੇ ਉਹ
ਗਏ,
ਆਏਗਾ।
ਚੱਲ ਐਂ ਕਰੀ, ਉਹਨੂੰ ਉਹ ਦੇ ਦੀ, ਉਹ ਦੂਜੀਆਂ ਦੋ ਪਾ ਦੇ।
ਪੱਠਾਂ ਦੋ ਘਰੇ ਆਈਆਂ,
ਨਹੀਂ
ਨਹੀਂ ਯਾਰ, ਨਹੀਂ ਨਹੀਂ।
ਪੱਠਾਂ ਉਹ ਦੋ ਘਰੇ ਆਈਆਂ, ਘਰੇ ਰਹਿ ਗਈਆਂ। ਇਹਨੂੰ ਐ ਸੀਗਾ ਵੀ
ਹੈਗੀਆਂ ਮੇਰਾ ਪੱਠਾ ਇਹਦੇ ਨਾਲ ਦੇ।
ਓਏ ਚੱਲ ਕੋਈ ਨਹੀਂ, ਅੱਠ ਹੋ ਗਈਆਂ, ਕੋਈ ਨਹੀਂ, ਤੂੰ ਖੁਸ਼ ਰਹਿ ਬਾਈ ਬਣ ਕੇ।
ਦੱਸਿਆ ਵੀ ਨਾਲ ਆ। ਚੱਲ ਅੱਠਾਂ ਦਾ
ਮਰ ਜੇ ਗੈਲ ਨੂੰ ਹੋ ਜੇ, ਬੱਕਰੀਆਂ ਨਹੀਂ ਭੱਜਦੀਆਂ ਪੈਰਾਂ ਦੇ ਵਿੱਚ ਦੀ।
ਹੁਣ ਬਾਰਾਂ ਹਜ਼ਾਰ ਵਾਲੀ ਵਿੱਚ ਪਾ ਦੀ ਆ ਛੱਡ ਦੇ ਯਾਰ, ਖੁੱਲੇ ਹੱਟ।
ਇਹਨਾਂ ਨੂੰ ਖੁੱਲੀਆਂ ਛੱਡ ਦੋ ਓਏ, ਖੁੱਲੀਆਂ ਛੱਡ ਕੇ ਪੈਰ ਜੋੜ ਲਓ ਥੱਲਿਓਂ ਦੀ, ਕੋਈ ਨਹੀਂ ਨਿਕਲਦੀਆਂ।
Raju, ਹੁਣ ਬਾਰਾਂ ਹਜ਼ਾਰ ਵਾਲੀ ਵੀ ਵਿੱਚ ਪਾ ਦੀ, ਦੇਖ ਕੇ ਮਾੜਾ ਜਿਹਾ।
ਚੱਲ ਬਾਰਾਂ ਵਾਲੀ ਪਾਤੀ, ਕੋਈ ਗੱਲ ਨਹੀਂ, ਆ ਖੜੀ ਹੈ, ਮੈਨੂੰ ਪਤਾ ਹੈ।
ਕਿਹੜੀ ਬਾਰਾਂ ਵਾਲੀ?
ਉਹ ਸੀਰੇ
ਕਿਹੜੀ ਬਾਰਾਂ ਦੀ ਕੌਣ ਦਿੰਦਾ ਕਹੇ ਜੀ?
ਇਹ ਰਹਿਣ ਦੇ।
ਉਹ ਕਾਹਨੂੰ ਯਾਰ, ਖੜ ਖੜੀ ਰਹਿਣ ਦੇ ਕੋਈ ਨਾ।
ਕਿਹੜੀ? ਇਹ ਨਹੀਂ, ਇਹ ਨਹੀਂ, ਇਹਦੇ ਤਾਂ ਵਿੱਚ ਹੀ ਆ ਪੱਠ ਪਾਈ ਆ ਨਵੀਂ ਤੂੰ।
ਓਏ ਯਾਰ, ਇੱਕ ਤਾਂ ਤੁਸੀਂ ਇੱਕ ਜਣਾ ਬੋਲਿਆ ਕਰੋ ਯਾਰ, ਤੁਹਾਡੇ ਨਾਲ ਕਿਵੇਂ।
ਚੱਲ
ਓ ਬਾਈ
ਬੋਲ ਹੁਣ
ਚੱਲ,
ਹਾਂ ਦੱਸ, ਅੱਠਾਂ ਦਾ ਕੀ ਮਾਂ?
ਇਹ ਕੀ ਮੁੱਲ ਕਰਦੇ ਬਸ, ਤੂੰ ਘੱਟ ਦੇਣੀ ਆ।
ਯਾਰ। ਲੈ ਹੁਣ ਮੁੱਲ ਤਾਂ ਬਿੰਦੇ ਵੇ ਹੁਣ ਕਰਿਆ
ਮੁੱਲ ਤਾਂ ਕਰਦਾ ਤੈਨੂੰ
ਮੁੱਲ ਦਾ ਉਹੀ
ਵਿਆ ਵੀਰੇ।
ਹੁਣ ਉਹ ਤਾਂ ਦੇ ਵੀਹ ਚੋਂ ਜਿਵੇਂ ਆਪਾਂ ਘਟਾਈਏ।
ਉਹੀ ਲੱਗੂਗਾ ਮੁੱਲ, ਜੇ ਤਾਂ ਚਿੱਤ ਮੰਨਦਾ ਤਾਂ ਚੌਵੀ ਹਜ਼ਾਰ ਗਿਣਾ ਦੋ, ਨਹੀਂ ਛੱਡ
ਹੋਰ ਯਾਰ ਕਿਉਂ ਪਕੜ ਰਹੀ ਹੈ?
ਨਹੀਂ, ਰਹਿਣ ਦੇ, ਰਹਿਣ ਦੇ ਰਾਜੂ।
ਬਸ,
ਹੋਰ
ਖੜ ਜਾ ਯਾਰ,
ਛੱਡ ਦੋ ਬਸ।
ਹਾਂ
ਖੜ ਜਾ ਓਏ, ਖੜ ਜਾ ਯਾਰ, ਜਾਨ ਨੂੰ ਕੀ ਚੋਰੀ ਕਰਕੇ ਲੈ ਜਾਂਦੇ ਆ?
ਜੇ ਤਾਂ ਚੌਵੀ ਹਜ਼ਾਰ ਨੂੰ ਚਿੱਤ ਮੰਨਦਾ, ਹਾਂ
ਫੜਦੇ ਇਹਨਾਂ ਨੂੰ ਯਾਰ।
ਬਸ ਚੌਵੀ ਤੋਂ ਘੱਟ ਦੇਣੀ ਨਹੀਂ।
ਉਹਦੀ ਕਹਿੰਦਾ ਜਾਣ ਦੇ, ਜਾਣ ਦੇ, ਖੜ ਜਾ। ਫੜੀ ਬਾਈ, ਤੇਰੀ ਗੱਲ ਤੇ ਫੁੱਲ ਝਾੜਦਾ, ਉਹ ਤਾਂ ਕਰਨ ਵਾਲਾ ਚ ਕੁਛ ਕਰ ਗਿਆ।
ਹੂੰ
ਚੱਲ ਚਾੜ ਦੇ
ਕਰਦੇ ਆ ਬਈ ਹੋ
ਹੁਣ ਆ ਵਿੱਚ ਬੈਠ ਦੂਜੀ ਵੀ ਬਾਤੀ ਆ।
ਯਾਰ, ਕੁਛ ਪੈ ਗਿਆ ਤਾਂ ਜੇ ਸਿਉਣਾ ਚ ਮਿੱਟੀ ਹੈ, ਉਹ ਤਾਂ ਹੁਣ ਸਿਉਣਾ ਚ ਇਹ ਮਿੱਠੀ ਹੈ,
ਪੱਠ ਤਕੜੀ ਆ ਪੂਰੀ ਆ ਨਾ। ਹਾਂ
ਦਸ ਤੇ
ਕੁਛ ਵੀ ਹੈ।
ਪੱਠ ਤਾਂ ਦੇਖ ਤੂੰ।
ਦਸ ਕਰਦਾ ਕਰਦਾ ਦਸ ਤੋਂ ਮੁੱਕਰ ਗਿਆ ਹੁਣ ਦਸ।
ਓਏ ਦਸ ਫਿਰ ਪੱਠਾਂ ਦੋ ਘਰੇ ਰਹੇਗਾ ਬਾਈ, ਜਦੋਂ ਪਸ਼ੂ ਪਾਉਣੇ ਆ।
ਫਿਰ ਸੋਚ ਕੇ ਬੋਲੀ ਦਾ ਹੁੰਦਾ ਨਾ ਪਹਿਲਾਂ, ਪਹਿਲਾਂ ਤੋਲ ਕੇ ਬੋਲੀ ਦਾ ਹੁੰਦਾ ਨਾ।
ਪੱਠਾ ਹੈਗਾ, ਇਹ ਜੀ ਗੱਲ ਨਹੀਂ ਵੀ ਪੱਠਾ ਹੈਗੀਆਂ ਘਰੇ।
ਉਹੀ ਬਸ ਸੋਚ ਕੇ ਬੋਲੋ, ਮੇਰੇ ਕੋਲ ਚੀਜ਼ ਹੈਗੀ ਹੈ ਨਹੀਂ ਹੈਗੀ।
ਘਰੇ ਮੇਰੀ
ਸੋਚ ਕੇ ਨੂੰ ਤੇ ਤੋਂ
ਲੈ ਦੱਸ
ਗੱਲ ਸੁਣਾ, ਘਰੇ
ਲੈ ਲਿਆ।
ਯਾਰ, ਐਂ ਥੋੜੋ ਗੱਲ ਆ ਯਾਰ।
ਪੱਠਾ ਪੰਜ ਛੇ ਹੋਰ ਕਰ ਦਾਂਗੇ, ਉਹ ਗੱਲ ਨੀ ਗੀ।
ਓਏ ਹੋਰ
ਹੈਂ
ਮਾਲ ਇੰਨੇ ਘਰੇ ਹੋਰ ਖੜਾਗਾ।
ਉਹ ਮਾਲ ਤਾਂ ਥੱਲੇ ਬਹੁਤ,
ਤੇ ਦਸ ਵਾਰ ਕਾਲ ਕਰੋ ਨਾ, ਦਸ ਵਾਰ
ਹਾਂ ਫੇਰ ਇਹ ਕਿਹੜੀ ਗੱਲ ਆ ਗਈ?
ਮਾਲ ਦਾ ਕੋਈ ਤੋੜਾ ਨਹੀਂ,
ਮਾਲ ਇੰਨੇ ਹੋਰ।
ਦੋ ਪਾ ਦੇ ਲਾਲ ਦੋ,
ਮਾਲ ਬਹੁਤ ਹੈ ਲਵੇ, ਮਾਲ ਮਾਲ ਤਾਂ ਇਹਨਾਂ ਨਾਲ ਵਾਧੂ ਹੈ।
ਉਹ ਮਾਲ ਭਾਈ ਸਾਹਿਬ ਜੀ, ਇਹ ਪੱਠਾ ਇਹਦੇ ਆਂਗਾ,
ਮੈਨੂੰ ਸੜਕ ਤੇ ਰੋਜ਼ੇ ਮਿਲਦੇ ਨੇ।
ਫੇਰ
ਆਪਾਂ ਵੇਚਦੇ ਵੀ ਪੱਠਾ।
ਉਹ ਦੋ ਪਾ ਦੇ ਉਹ ਲਾਲ
ਇਹ ਨੀ ਪੱਠਾ ਕਹਿੰਦਾ, ਮੈਂ ਤਾਂ ਲੜਦਾ ਸੀ, ਇਹਨੇ ਦਿਖਾ
ਉਹ ਨਹੀਂ ਲੈਣੀਆਂ ਨਹੀਂ, ਨਹੀਂ ਰਹਿਣ ਦੇ।
ਯਾਰ, ਬੱਕਰੀ ਲੈਣ ਦੇ ਯਾਰ।
ਬਸ ਇਹਨੂੰ।
ਚੱਲ ਅੱਠਾਂ ਦੀ ਕਰ ਬਾਈ,
ਹਾਂ
ਹਾਂ ਦੱਸ।
ਗੱਲ ਸੁਣ।
ਬਸ ਕਰਿਆ ਵਾ ਯਾਰ, ਚੌਵੀ ਨੂੰ ਦੇਣਾ ਜੀ
ਓਏ ਹੋਰ ਦੇਣੀ ਇੱਕ
ਪਾ ਦੇ, ਜਾਂ ਉਵੇਂ ਹੀ ਕਰਦੇ ਜਿਵੇਂ ਮੈਂ ਕਹਿੰਦਾ ਨਾ।
ਬਸ। ਚੌਵੀ ਤੋਂ ਘੱਟ,
ਵੀਹ ਨੂੰ ਪਾਏ ਨਾ, ਵੀਹ ਲਾਇਆ ਨਾ, ਇਹ
ਹਾਂ,
ਚੌਵੀ ਤੋਂ ਚੌਵੀ ਤੋਂ ਘੱਟ ਆਪਾਂ ਦੇਣੀਆਂ ਨਹੀਂ।
ਵੀ ਵਿੱਚ ਵੀਹ ਦੀ ਪਾ ਕੋਈ ਨਾ। ਜਿਹੜੀ ਜਿਹੜੀ ਚੌਦਾਂ ਪੰਦਰਾਂ ਵਾਲੇ ਉਹ ਵੀ ਵੀਹ ਚ ਹੀ ਆਉਂਦੇ, ਕੋਈ ਨਾ ਦੇਖੀ ਚੱਲੋ।
ਐ ਤਾਂ ਭਲਾ ਦੱਸ ਨਾ ਲਾ,
ਇਹ ਕਹਿੰਦਾ ਵੀ ਬੀਵੀ ਨੂੰ ਮੇਰਾ ਮੁੱਲ ਲੱਗਿਆ, ਕਹਿੰਦਾ ਵੀ
ਵੀਰੇ ਮਿਸਤਰੀ
ਨਹੀਂ ਵੀਰੇ ਯਾਰ, ਤੂੰ ਕਿਉਂ ਨਹੀਂ ਦੇਣੀ?
ਅਸੀਂ ਚੌਵੀ ਤੋਂ ਘੱਟ ਦੇਣੀਆਂ ਨਹੀਂ।
ਇੱਕ ਰੁਪਈਆ ਵੀ ਨਹੀਂ ਰਾਜੂ ਕਰਨਾ ਮੱਥੇ ਗੋਰੀ ਕੋਈ ਨਾ।
ਠੀਕ
ਚੱਲ ਰਹਿਣ ਦੇ ਫਿਰ ਰਾਜੂ।
ਹਾਂ ਛੋੜਾ ਅਸੀਂ ਆਪਦੇ ਹਿਸਾਬ ਨਾਲ ਕਰ।
ਖੜ ਜਾ ਯਾਰ ਹੁਣ ਤੂੰ, ਤੈਨੂੰ ਕੋਈ ਫਰਕ ਨਹੀਂ ਪੈਂਦਾ।
ਮੈਂ ਮੈਂ ਤੈਨੂੰ ਦੱਸ।
ਹਾਂ
ਇਹ ਤੇਰੀਆਂ ਪੱਠਾਂ ਮੈਂ ਵੀਡੀਓ ਬਣਾ ਕੇ ਦੁਬਾਰਾ ਆਪੇ ਵੇਚ।
ਨਹੀਂ ਕੋਈ ਨਾ, ਵੇਚਣ ਦੀ ਕੋਈ ਟੈਨਸ਼ਨ ਨਾ ਲੈ ਤੂੰ, ਵੇਚਣ ਨੂੰ ਮੇਰੇ ਕੋਲ ਸਭ ਵਿਕਦਾ ਵਾ।
ਬਾਈ ਛੋਟੇ ਭਾਈ, ਜਿਹੜਾ ਜ਼ਬਾਨ ਤੋਂ ਹਾਰੇ ਨਾ ਉਹ ਵੀ ਰੋਗੀ ਹੁੰਦਾ।
ਹਲੋ ਕਹਿਣਾ ਗਾ ਸੀ।
ਵੀਡੀਓ ਦੇ ਵਿੱਚ ਮੈਂ ਕਰੀਏ ਜ਼ਬਾਨ, ਇਹ ਛੱਡੂ ਛੱਡ ਦੇਵੇ, ਮੈਂ ਖੜਾ ਤਿਆਰ ਜੇ ਮੈਨੂੰ ਕਰੇਗਾ ਪਿਆਰ।
ਪਿਆਰ ਦੇ ਨੂੰ ਕਰੀ ਜਾਂਦੇ ਆ ਦੱਸ।
ਸਿੱਟੀ ਨਾ ਹਥਿਆਰ।
ਮੈਂ ਕਿਹਾ ਤੇ
ਬਾਈ ਬਾਈ ਹਜ਼ਾਰ ਲਾਇਆ, ਬਾਈ ਬਾਈ ਦੀਆਂ ਹੋਣ ਦੇ। ਚੱਕ ਸਾਈ।
ਨਾ।
ਉਹ ਰਾਜੂ ਨਹੀਂ ਬਣ
ਨਾ ਸੌਦਾ ਵੀਰੇ, ਕਿਉਂ ਐਵੇਂ?
ਚਲ ਆ ਆ ਜਾ, ਆ ਜਾ, ਮੇਰੇ ਮਗਰ ਤਾਂ ਗੇੜੇ ਮਾਰਨ ਆਇਆ।
ਆਪਾਂ ਚੌਵੀ ਤੋਂ ਘੱਟ ਦੇਣੀਆਂ ਨਹੀਂ ਆ।
ਆ ਜਾ, ਆ ਜਾ, ਆ ਜਾ, ਆ ਜਾ।
ਦੇਣਗੇ ਨਹੀਂ ਅਸੀਂ ਇੱਕ ਰੁਪਈਆ ਜੋ ਤੇਰੇ ਮਗਰ ਆਏ ਨਾ।
ਮੈਂ ਹੁਣ ਉਸ ਤੋਂ ਬਾਅਦ ਮੈਂ ਨਹੀਂ ਹੁਣ ਨਹੀਂ ਲੈਣੀਆਂ।
ਤੈ ਮਾੜੀ ਵੀ ਪਾਤੀ।
ਸੁਣ ਇਧਰ, ਇੱਥੋਂ ਇੰਨਾ ਤੋਂ ਬਾਅਦ ਤੂੰ ਕਹਿੰਦਾ,
ਮਗਰ ਆਏ ਨਾ, ਗਲ ਫੜ ਕੇ ਲਿਆਈ ਇਸ ਗੱਲ ਦਾ ਤੂੰ ਪੁੱਠਾ
ਹਾਂ।
ਪੰਦਰਾਂ
ਚੜਾਈ
ਇੱਥੋਂ ਇੰਨਾ ਤੋਂ ਬਾਅਦ ਮੈਂ
ਲਾਈ
ਜਾਂਦਾ ਮੈਨੂੰ।
ਪੱਠਾਂ ਲੈਣੀਆਂ ਨਹੀਂ ਹੈਗੀਆਂ।
ਚਲ ਹੋਰ ਛੱਡ।
ਖੜ ਜਾ, ਖੜ ਜਾ ਸੀਰਿਆ, ਓਏ ਖੜ ਜਾ।
ਗਲ ਫੜ ਕੇ ਲਿਆ।
ਨਹੀਂ ਵੇਚਣੇ।
ਦੋ ਛੋਟੇ ਭਾਈ ਐ।
ਪਰ ਰਹਿਣ ਦੇ ਯਾਰ, ਲੈਣੀਆਂ ਵੀ ਉਹ ਬਾਈ ਲੈਣੀਆਂ ਵੀ ਨਹੀਂ।
ਓਏ ਗੁੱਸਾ ਕਿਉਂ ਕਰਦਾ ਹੈ? ਓਏ ਖੜ ਓਏ, ਓਏ ਚੈਨਿਆ।
ਉਹ ਨਹੀਂ ਦੇਣੇ ਯਾਰ ਵੇਚਣੇ, ਰਹਿਣ ਦੇ।
ਰਹਿਣ ਦੇ ਰਾਜੂ, ਲੈਣੀਆਂ ਨਹੀਂ ਪੱਠਾਂ ਯਾਰ, ਰਹਿਣ ਦੇ।
ਲੱਗ ਜਾ ਵੀਰੇ ਬਸ।
ਨਹੀਂ ਵੇਚਣੇ, ਰਹਿਣ ਦੇ।
ਆ
ਜੇ ਤਾਂ
ਮੈਂ ਤਾਂ ਹੋਰ ਚਾੜ ਦੂੰ।
ਉਹ ਨਹੀਂ ਨਹੀਂ ਵੇਚਣੇ ਵੀ ਮੈਂ।
ਰਾਜੂ, ਗੱਲ ਸੁਣ, ਜੇ ਤਾਂ ਚੌਵੀ ਨੂੰ ਚਿੱਤ ਮੰਨਦਾ ਨਾ, ਫੇਰ ਤਾਂ ਮੱਥਾ ਮਾਰਨ ਦਾ ਫਾਇਦਾ ਨਹੀਂ, ਚੁੱਪ ਕਰਕੇ ਫਿਰ।
ਨਹੀਂ, ਉਹ ਨਹੀਂ ਦੇਣੇ। ਮੈਂ ਕਹਾਂ ਮੈਂ ਮੈਂ
ਤੇ ਮਗਰ ਦੀ ਕੀ
ਨਹੀਂ ਲੈਣੀਆਂ ਪੱਠਾਂ
ਤੀਹ ਨੂੰ ਵੀ ਦੇ
ਗੱਲ ਕਰਦੇ ਆ?
ਆਪਾਂ ਆਪਾਂ ਫ੍ਰੀ
ਹੋਰ
ਖੜ ਜਾ ਯਾਰ।
ਵੀ ਨਹੀਂ ਲੈਣੀਆਂ, ਆਪਾਂ ਫ੍ਰੀ ਵੀ
ਜਾ।
ਜਦੋਂ ਮਗਰ ਆ ਗਏ ਨਾ, ਉਹਨੂੰ ਫੜ ਕੇ ਲਿਆਈ ਗਲ।
ਨਹੀਂ, ਆਪਾਂ ਫ੍ਰੀ ਵੀ ਨਹੀਂ ਲੈਣੀਆਂ, ਆਪਾਂ ਫ੍ਰੀ ਲੈਣੇ, ਫ੍ਰੀ ਵੀ ਨਹੀਂ ਆਪਾਂ ਫ੍ਰੀ ਵੀ ਨਹੀਂ ਲੈਣੀਆਂ।
ਕਿਹੜਾ ਗਿਆ ਸੀਗਾ ਉਹ ਦੱਸ ਮੈਨੂੰ, ਕਿਹੜਾ ਗਿਆ ਸੀ? ਮੈਨੂੰ ਇੰਨੇ ਸਿਆਣੇ ਕਿ ਤੈਨੂੰ ਉਹ ਬੰਦਾ ਦੱਸ।
ਹੈਲੋ, ਫ੍ਰੀ ਵੀ ਨਹੀਂ ਲੈਣੀਆਂ ਯਾਰ।
ਫਰੀ ਅੱਜ ਫਰੀ ਦੇ ਲੂਣ ਨਹੀਂ ਦਿੰਦੇ, ਫਰੀ ਦੀ ਕੀ ਗੱਲ ਕਰਦਾ ਤੂੰ?
ਮੈਂ ਅਸੀਂ ਕੋਈ ਨਹੀਂ ਵੀਰੇ।
ਚੱਲ ਛੱਡ ਪਰ।
ਉਹ ਨਹੀਂ ਯਾਰ ਬਾਬਾ, ਇਹ ਉਹੀ ਫਿਰਦੇ ਆ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਹੋਰ ਚਾੜ ਦਿਆਂ ਚੂੜੀਆਂ, ਆ ਜਾ ਦੇਖ ਲੈ। ਮੈਂ ਤਾਂ ਚਾੜ ਦੂੰ।
ਨਹੀਂ ਦੇਣੀਆਂ। ਨਹੀਂ ਰਾਜੂ, ਰਹਿਣ ਦੇ।
ਕੱਚਾ ਨਾ ਸੌਦਾ ਛੱਡ।
ਨਹੀਂ ਨਹੀਂ।
ਉਹਦਾ ਦਿਲ ਨਹੀਂ ਖੜਿਆ, ਕੀ ਕਰਾਂ ਮੈਂ, ਕੀ ਕਰਾਂ?
ਉਹ ਰਹਿਣ ਦੇ, ਆਪਣੇ ਜਗ੍ਹਾ ਪੈਣੀ ਆ।
ਰਾਜੂ, ਤੈਨੂੰ ਵੀ ਪਤਾ ਨਾ ਰੁੱਖ ਭਰਿਆ ਇੱਥੇ ਭਾਰਤ ਦਾ ਇਹ।
ਮੈਂ ਤਾਂ ਚੱਕ ਦਿੰਦਾ ਫੱਟੇ।
ਉਹ ਨਹੀਂ।
ਚੱਕੇ ਆਂਦੇ ਤਾਂ ਚੱਕੇ ਜਾਣ ਦੇ ਐਦਾਂ ਤੈਨੂੰ ਕਹੇ ਜਦੋਂ ਕਹਿੰਦੀ ਸੀ ਗੱਲ।
ਮੈਨੂੰ ਪਤਾ ਸੀ ਪੱਠਾ ਤੇਈ ਹਜ਼ਾਰ ਨੂੰ ਜਾਂਦੀਆਂ ਨੇ, ਪਤਾ ਸੀ ਮੈਨੂੰ, ਮੈਨੂੰ ਪਤਾ ਸੀ ਯਾਰ।